ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੱਠੇ ਭੈਣੀ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਜੱਗੇ ਹੁਣਾਂ ਦੇ ਕੋਲ ਆਏ ਆ। ਪੂਰੀ ਡਿਟੇਲ ਆਪਾਂ ਲੈ ਕੇ ਵੀਰ ਤੋਂ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਬੱਠੇ ਭੈਣੀ ਪਿੰਡ ਦੋਸਤੋ, ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਸੈਦਪੁਰ, ਨਦੌਰ, ਪਨਗੋਟਾ ਤੇ ਇੱਧਰ ਆਸਲ, ਠੀਕ ਆ ਜੀ। ਇਹ ਪਿੰਡ ਬਿਲਕੁਲ ਨੇੜੇ ਨੇੜੇ ਆ ਤੇ ਪੱਟੀ ਤਕਰੀਬਨ ਇੱਥੋਂ ਕੋਈ ਕਿਲੋ ਡੇਢ ਦੋ ਕਿਲੋਮੀਟਰ ਦੀ ਸਾਰੀ ਦੂਰੀ ਆ, ਨਾਲ ਹੀ ਲੱਗਦਾ ਪਿੰਡ। ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਟੋਟਲ ਮੱਝਾਂ ਝੋਟੀਆਂ ਜਿਹੜੀਆਂ ਤੁਹਾਨੂੰ ਪੰਜ ਦਿਖਾਉਣੀਆਂ ਆਪਾਂ। ਇੱਕ ਮਾਲੀ ਕੱਟਾ ਨੀਲੀ ਰਾਵੀ ਦਾ ਦਿਖਾਵਾਂਗੇ ਐਂਡ ਦੇ ਵਿੱਚ। ਮਾਲ ਸਾਰਾ ਸੂਇਆ ਸਵਾਇਆ, ਕੋਈ ਵੀ ਫਾਰਮਰ ਵੀਰ ਆਪਣਾ ਕੋਈ ਇੱਕ ਟਾਈਮ, ਦੋ ਟਾਈਮ, ਆਪਣੀ ਬੇਸ਼ੱਕ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ ਤੁਸੀਂ ਇੱਥੇ ਆਣ ਕੇ। ਬਾਕੀ ਪੰਜ ਮੱਝਾਂ ਝੋਟੀਆਂ ਵਿਖਾਵਾਂਗੇ, ਵਿੱਚ ਨੀਲੀ ਰਾਵੀ ਦੇ ਤੇ ਨੀਲੀ ਦੇ ਜਿਹੜੇ ਪਸ਼ੂ ਵੀ ਤੁਹਾਨੂੰ ਦਿਖਾਈ ਦੇਣਗੇ। ਸੋ ਇੱਥੇ ਆਣ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਠੀਕ ਆ ਜੀ। ਤਰੀਕ ਅੱਜ ਤੁਸੀਂ ਨੋਟ ਕਰ ਲਓ ਤੇਰਾਂ ਅਕਤੂਬਰ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ, ਕੋਈ ਬਾਰਾਂ ਕੁ ਵਜੇ ਦਾ ਟਾਈਮ ਆ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੱਗੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋ ਠੀਕ ਠਾਕ ਜੀ?
ਬੜੇ ਵਧੀਆ ਭਰਾ, ਠੀਕ ਠਾਕ ਹੈ ਜੀ?
ਹਾਂਜੀ, ਬਹੁਤ ਵਧੀਆ ਵੀਰ ਜੀ।
ਹੋਰ ਮਨਜਿੰਦਰ ਸਿੰਘ, ਕੀ ਹਾਲ ਹੈ?
ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ, ਬੜੇ ਵਧੀਆ। ਪੂਰੀ ਰੀਝ ਲਾਤੀ, ਲਸ਼ਕਾਤੀਆਂ ਫੜ ਕੇ ਫਿਰ ਮੱਝਾਂ ਹੈ।
ਹਾਂਜੀ ਹਾਂਜੀ।
ਚੱਲ ਤੇ ਜੱਗੇ ਵੀਰ, ਅੱਜ ਮਾਲ ਆਪਣੇ ਕੋਲ ਟੋਟਲ ਪੰਜ ਮੱਝਾਂ ਝੋਟੀਆਂ ਨੇ, ਇੱਕ ਮਾਲੀ ਆ ਨੀਲੀ ਰਾਵੀ ਦਾ।
ਹਾਂਜੀ ਹਾਂਜੀ। ਹਾਂਜੀ, ਸਾਰਾ ਸੋਇਆ ਮਾਲ ਸੋਇਆ ਜੀ।
ਮਾਲ ਸਾਰਾ ਸੋਇਆ ਹਨਾ? ਠੀਕ ਹੈ ਭਰਾ। ਤੇ ਬਾਕੀ ਇਸੇ ਤਰ੍ਹਾਂ ਚਲੋ ਆਪਾਂ ਵਿੱਚ ਵਕਫਾ ਪੈ ਜਾਂਦਾ, ਬਾਕੀ ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ ਹੀ ਤੁਹਾਡੇ ਕੋਲ।
ਹਾਂਜੀ ਹਾਂਜੀ, ਮਾਲ ਆਉਂਦਾ ਇਹਦਾ ਗੁਰੂ ਦੀ ਕਿਰਪਾ ਨਾਲ ਬਹੁਤ ਜੀ।
ਹਾਂਜੀ
ਹਾਂਜੀ, ਬਾਕੀ ਸੱਜਣਾ ਮਿੱਤਰਾਂ ਦੇ ਫੋਨ ਆਉਂਦੇ ਰਹਿੰਦੇ, ਤਦ ਵੀਡੀਓ ਫਿਰ ਆਪਾਂ ਨੂੰ ਪਾਉਣੀ ਪੈਂਦੀ ਆ, ਦੂਰ ਦਰਾਡੇ ਬੰਦੇ ਜਿਹੜੇ ਬੰਦੇ ਬੈਠੇ ਆ ਆਪਣੇ।
ਆਹ ਠੀਕ ਹੈ ਭਰਾ।
ਹਾਂਜੀ
ਲਓ ਵੀ ਵੀਰੇ, ਦਿਖਾ ਦਈਏ ਮਾਲ, ਸ਼ੁਰੂਆਤ ਕਰ ਲੈਂਦੇ ਆਪਾਂ ਨੀਲੀ ਰਾਵੀ ਦੇ ਨਾਗ। ਵੈਸੇ ਦੋ ਜਿਹੜੇ ਸਟਾਰਟਿੰਗ ਦੇ ਵਿੱਚ ਹੀ ਖਿਲਾਰੇ ਆ।
ਹਾਂਜੀ ਹਾਂਜੀ।
ਤੇ ਮੱਝ ਜਿਹੜੀ ਪਹਿਲੇ ਨੰਬਰ ਤੇ ਆਪਣੇ ਕੋਲ ਖੜੀ ਆ, ਕੀ ਵੇਰਵਾ ਵੀਰ ਜੱਗੇ ਦਾ?
ਇਹ ਜੀ ਮੱਝ ਦੂਜਾ ਸੂਆ ਸੂਈ ਆ।
ਠੀਕ ਹੈ।
ਹਾਂਜੀ, ਮਗਰੇ ਦੇ ਆ ਕੱਟਾ ਏ, ਵੇਖੋ ਬਹੁਤ ਸੋਹਣਾ।
ਠੀਕ ਹੈ ਜੀ। ਲਓ ਵੀ ਕਟਾ ਮਾਲੀ ਚੰਗਾ ਆ ਗਿਆ ਮਗਰ ਹਨਾ।
ਹਾਂਜੀ, ਤੇ ਸੂਈ ਨੂੰ ਕੋਈ ਤਕਰੀਬਨ ਦਸ ਬਾਰਾਂ ਦਿਨ ਹੋਏ ਆ।
ਲਓ ਵੀ ਠੀਕ ਹੈ ਜੀ।
ਹਾਂਜੀ,
ਸੋ ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਦੱਸਿਆ ਜੀ?
ਦੁੱਧ ਇਸ ਟਾਈਮ ਜੀ ਦਾ ਪ੍ਰੋਪਰ ਬਾਰਾਂ ਕਿਲੋ ਜਿਹੜਾ ਆਪਾਂ ਮਿਣ ਕੇ ਦੇ ਦੇਣਾ ਵਾ, ਕੋਈ ਇਹ ਝੂਠ ਵਾਲਾ ਨਹੀਂ ਆ।
ਠੀਕ ਹੈ ਵੀਰ, ਠੀਕ ਆ,
ਬਾਰਾਂ ਕਿਲੋ ਭਾਵੇਂ ਅਗਲਾ ਤਿੰਨ ਦਿਨ ਚੋਵੇ, ਦੋ ਦਿਨ ਚੋਵੇ, ਕੋਈ ਚੱਕਰ ਨਹੀਂ ਆ।
ਠੀਕ ਆ। ਓਕੇ ਵੀਰ ਜੱਗੇ, ਕਿ ਸਟਾਰਟਿੰਗ ਦੇ ਵਿੱਚ ਹੀ ਆਪਾਂ ਗੱਲ ਕਰ ਲੈਂਦੇ ਆ। ਚਲੋ ਮਾਲ ਸਾਰਾ ਸੋਇਆ, ਬਾਕੀ ਚਵਾਈ ਚਬੂਈ ਸਾਰੀਆਂ ਦੀ ਚੰਗੀ ਆ।
ਹਾਂਜੀ ਹਾਂਜੀ, ਚਵਾਈ ਓਕੇ, ਜਿਹੜੀ ਚ ਜਿਹੜਾ ਕੋਈ ਗੱਲ ਹੋਊਗੀ ਉਹ ਆਪਾਂ ਦੱਸ ਕੇ ਫਿਰ ਮੱਝ ਦੇਣੀ ਆ।
ਠੀਕ ਆ, ਠੀਕ ਆ ਵੀਰ, ਠੀਕ ਆ।
ਹਾਂਜੀ, ਜੇ ਕੋਈ ਪ੍ਰੋਬਲਮ ਹੋਊਗੀ ਤੇ।
ਲਓ ਵੀ ਦੋਸਤੋ, ਕੱਢ ਕੇ ਬਾਹਰ ਇੱਕ ਵਾਰੀ ਚੰਗੀ ਤਸੱਲੀ ਨਾਲ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਦੂਜਾ ਸੂਆ ਨੀਲੀ ਰਾਵੀ ਦੀ ਇੱਕ ਤੁਹਾਨੂੰ ਮੱਝ ਆਪਾਂ ਦਿਖਾ ਰਹੇ ਆ। ਨਿਸ਼ਾਨੀਆਂ ਮੁਕੰਮਲ ਪੂਰੀਆਂ ਕਰਦੀ ਹੈ ਕਰਮਾਂ ਵਾਲੀ। ਬਾਕੀ ਮੂੰਹ ਮੱਥਾ ਤੁਸੀਂ ਵੇਖ ਸਕਦੇ ਜੇ, ਸਟਰਕਚਰ ਤੁਹਾਡੇ ਸਾਹਮਣੇ ਆ। ਹਾਈਟ ਕੱਦ ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਦੇ ਵਿੱਚ ਹੀ ਆ। ਮਾਰਕਿੰਗ ਦੀ ਗੱਲ ਕਰੀਏ ਤੇ ਹਵਾਨੇ ਲੇਵੇ ਦੇ ਉੱਪਰ ਨਿਸ਼ਾਨ ਡੱਬ ਤੁਹਾਨੂੰ ਨਜ਼ਰ ਆ ਜਾਣਗੇ। ਬਿਲਕੁਲ ਸੂ ਤੱਕ ਪੂਛ ਜਿਹੜੀ ਵਾਈਟ ਆ, ਬਿਲਕੁਲ ਸਾਰ ਤੇ ਵੀ ਨਿਸ਼ਾਨ, ਤੇ ਮਗਰਲੀਆਂ ਲੱਤਾਂ ਵੀ ਜਿਹੜੀਆਂ ਧੋਤੀਆਂ ਨੇ ਬਿਲਕੁਲ ਗੋਡਿਆਂ ਤਾਈਂ, ਖੁੱਚਾਂ ਤੱਕ। ਆਹ ਫੇਸ ਕੁਆਲਿਟੀ ਆ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ। ਤੇ ਇਸ ਵਕਤ ਬਾਰਾਂ ਕਿਲੋ ਦੁੱਧ ਆ ਤੇ ਬਾਰਾਂ ਦਿਨਾਂ ਦੀ ਇਹ ਸੂਈ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਮਗਰ ਕੱਟਾ ਵੀ ਬਹੁਤ ਵਧੀਆ ਚੰਗਾ ਬੱਚਾ ਪਾਇਆ, ਨਿਸ਼ਾਨੀਆਂ ਦੇ ਵਿੱਚ ਬੱਚਾ।
ਸੋ ਢਾਂਚਾ ਬਹੁਤ ਸੋਹਣਾ ਮੱਝ ਦਾ, ਠੀਕ ਆ ਜੀ, ਪਿੱਠ ਪੁੜੇ ਵਾਲੀ ਸਾਈਡ ਤੋਂ।
ਫਿਰ ਬਹੁਤ ਜ਼ਿਆਦੀ ਸੰਧੂ ਸਾਹਿਬ ਚੋਣ ਬਹੁਤ ਜ਼ਿਆਦੀ ਚੰਗੀ ਆ
ਮਨਜਿੰਦਰ ਇੱਕ, ਹਾਂਜੀ, ਇੱਕ ਵਾਰੀ ਹੋਰ ਲਿਆ ਵੀਰ, ਆ ਫਰੰਟ ਤੋਂ ਵੀ ਦਿਖਾ ਦਿਆ ਜੀ। ਲਓ ਵੀ ਚਵਾਈ ਵੀਰ ਦੱਸ ਰਿਹਾ, ਠੀਕ ਆ ਜੀ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਚਲੋ ਸੋਇਆ ਸੋਇਆ ਮਾਲ ਆ, ਜਿੱਦਾਂ ਮੇਰੇ ਭਰਾ ਮਰਜ਼ੀ ਤਸੱਲੀ ਕਰਨ ਆਣ ਕੇ, ਠੀਕ ਆ।
ਜੀ।
ਆਹ ਫੇਸ ਕੁਆਲਿਟੀ ਆ, ਸਟੇਟ ਪਟਾ ਆ ਜਾਂਦਾ।
ਬਹੁਤ ਠੰਡੇ ਸੁਭਾਅ ਦੀ ਸੰਧੂ ਸਾਹਿਬ, ਬਹੁਤ ਜ਼ਿਆਦੀ, ਕੋਈ ਕਾਹਲੇ ਪੈਣ ਵਾਲੀ ਗੱਲ ਹੀ ਨਹੀਂ ਝੋਟੀ 'ਚ।
ਠੀਕ ਹੈ ਵੀਰ, ਠੀਕ ਆ ਵੀਰ।
ਹਾਂਜੀ,
ਨਹੀਂ ਚੰਗੀ ਆ ਮੱਝ ਵੀ ਚੰਗੀ ਆ, ਪੂਰੀ ਧੀਰਜ ਵਾਲੀ ਆ, ਠੀਕ ਆ ਜੀ। ਮਗਰ ਇਹਦੇ ਕੱਟਾ ਬੱਚਾ ਬਹੁਤ ਸੋਹਣਾ ਨਿਸ਼ਾਨੀ ਦੇ ਵਿੱਚ ਆ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ। ਸੋ ਇਹ ਲੇਵੇ ਆਰਡਰ ਦੀ ਜਿਹੜੀ ਤੁਸੀਂ ਵੇਖ ਸਕਦੇ ਜੇ ਵੀ ਸ਼ੇਪ, ਇਹ ਸਾਈਜ਼ ਹੈ।
ਜੀ ਮਾਂ ਬਹੁਤ ਸੋਹਣੇ ਆ।
ਆਹ ਤਾਂ ਨਹੀਂ ਬੱਚਾ ਚੰਗਾ ਨਿਸ਼ਾਨੀਆਂ ਦੇ ਵਿੱਚ ਆਇਆ ਕਿ
ਆ ਵੇਖੋ। ਹਾਂਜੀ ਹਾਂਜੀ,
ਵੇਖੀ ਥੱਲੇ
ਕਰਮਾਂ ਵਾਲੀ ਬੱਚੇ ਬੁੱਚੇ ਚੰਗੇ ਪਾਉਂਦੀ ਆ। ਕੱਲ ਨੂੰ ਕਿਸੇ ਭਰਾ ਨੇ ਕੋਈ ਚੰਗੇ ਸੀਮਨ ਦਾ ਬੱਚਾ ਲੈਣਾ ਤੇ ਬੱਚੇ ਇੱਕ ਰਿਜ਼ਲਟ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ, ਚੰਗੇ ਮਾਲੀ ਦਾ ਬੱਚਾ ਲੈ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ। ਸੋ ਵਿਰਲ ਵੰਡ ਚੰਗੇ ਆ, ਬਾਕੀ ਗੈਪ ਅਗਲੇ ਪਿਛਲੇ ਥਣਾਂ ਦਾ ਤੁਹਾਨੂੰ ਦਿਖਾਈ ਦੇ ਹੀ ਗਿਆ, ਠੀਕ ਆ ਜੀ, ਬਿਲਕੁਲ ਜਾਇਜ਼ ਆ।
ਬਹੁਤ ਜੀ, ਐ ਮੁੱਠੀਆਂ 'ਚ ਵਰਦੀ ਪੂਰੀ, ਚੋਣ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ।
ਠੀਕ ਹੈ ਵੀਰ, ਠੀਕ ਆ,
ਹਾਂਜੀ,
ਆ ਦੇ ਠੀਕ ਆ। ਓਕੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਜੀ ਇੱਕ ਪੈਂਤੀ ਕਰਦੇ ਆਪਾਂ ਇਹਦਾ।
ਹਾਂਜੀ, ਵੀ ਜਿੱਥੇ ਆਪਾਂ ਮਾਲ ਦੇਣਾ ਆਪਾਂ ਉਹੀ ਗੱਲ ਕਰਨੀ ਹੈ ਵੀਰ, ਵਿੱਚੋਂ ਕੋਈ ਦੋ ਚਾਰ ਪੰਜ ਸੌ ਵਿੱਚੋਂ ਛੋਟ ਜਾ ਪੈ ਰਵੇ ਜਿਹੜਾ ਇੱਕ ਤੀਹ ਦੀ।
ਹਾਂਜੀ, ਇੱਕ ਤੀਹ ਦੀ ਦੇ ਦਾਂਗੇ ਸੰਧੂ ਸਾਹਿਬ। ਹਾਂਜੀ, ਪਰ ਜਿਹੜਾ ਵੀ ਸੱਜਣ ਖੜੂਗਾ ਯਾਦ ਕਰੂਗਾ ਵੀ ਮੈਂ ਆ, ਕੋਈ ਉਹੋ ਜਿਹੀ ਚੀਜ਼ ਨਹੀਂ ਹੈ ਵੀ ਐਵੇਂ ਆ ਵੀ ਆਪਾਂ ਕਹਿ ਦਈਏ ਨੀਲੀ ਆ, ਜਿਹਨੂੰ ਪਿਓਰ ਤੁਹਾਨੂੰ ਪਤਾ ਆਉਂਦੇ ਆ ਉਹ ਆਏ।
ਠੀਕ ਆ, ਠੀਕ ਆ। ਉਹ ਨੀਲੀ ਆ, niliravi.
ਹਾਂਜੀ,
ਅਮਰਜਿੰਦਰ ਸਿੰਘ ਮਾਰ ਕੇ ਇਸ਼ਾਰਾ ਛੁਲਾ ਹੋਣਾ
ਆਪਾਂ ਨੇ ਜਾਇਜ਼ ਹੀ ਆ ਸਕਦੇ ਆ। ਇਹ ਜੋ ਵੀਡੀਓ ਬਣਾ ਆਏ ਆ ਵੀਰ ਕੋਲੇ, ਮਾਂ ਤੇਰੇ ਪੰਜ ਸੌ ਛੱਡ ਗਈ।
ਹੈ ਆ, ਵੇਖ ਲਾ
ਹਾਂਜੀ ਹਾਂਜੀ, ਤੇ ਹੋਰ ਕੋਈ ਹੈਗੀ ਨਹੀਂ ਗੁੰਜਾਇਸ਼?
ਚੱਲ ਪੰਜ ਸੌ ਹੋਰ ਕਰਦੇ ਯਾਰ।
ਹਜ਼ਾਰ ਮਾਂ ਦਾ ਛਡਾ ਦੇਣਾ ਵੀਰਾਂ,
ਵੇਖ ਲਾ, ਵੀਰ ਨੇ ਵੱਡੀ ਆਫਰ ਦਿੱਤੀ ਵੀ ਜਿੰਨਾ ਮਰਜ਼ੀ ਮਾਨਤਨ ਕਰਾ ਲਾ, ਤੂੰ ਹੁਣ ਸਲੋ ਸਲੋ ਕਰਾਉਣਾ ਪਿਆ। ਠੀਕ, ਹਜ਼ਾਰ ਹੀ ਛੱਡ ਦਈਏ।
ਹਜ਼ਾਰ ਹੀ ਛੱਡ।
ਲਓ ਵੀ ਇੱਕ ਹਜ਼ਾਰ, ਇੱਕ ਤੀਹ ਦੇ ਵਿੱਚੋਂ ਇੱਕ ਹਜ਼ਾਰ ਹਨਾ, ਇੱਕ ਇੱਕ ਉਨੱਤੀ ਦੀ, ਇੱਕ ਉਨੱਤੀ ਦੀ ਦੋਸਤੋ ਇਹ ਜਿਹੜੀ ਮੱਝ ਤੁਹਾਨੂੰ ਮਿਲ ਜੂਗੀ।
ਹਾਂਜੀ, ਇੱਕ ਉਨੱਤੀ ਦੇ ਦਾਂਗੇ। ਹਾਂਜੀ,
ਸੋ ਨੀਲੀ ਰਾਵੀ ਦੀ ਬਿਲਕੁਲ ਟੂੰ ਆ, ਤੁਸੀਂ ਚੈੱਕ ਕੀਤੀ ਆ, ਠੀਕ ਆ, ਚੰਗੀ ਮੱਝ ਆ, ਅਡਰੂ ਲੇਵੇ ਦੀ ਬੜੀ ਸਾਫ ਸੁਥਰੀ। ਅੱਗੇ ਸੈਕਿੰਡ ਨੰਬਰ ਤੇ ਇੱਕ ਮੱਝ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਅੰਗ ਪੱਖ ਨੀਲੀ ਰਾਵੀ ਦੇ ਵਿੱਚ ਹੀ ਆ ਜਾਂਦੀ ਆ। ਤੇ ਇਹਦਾ ਵੀਰ ਜੱਗੇ ਕੀ ਵੇਰਵਾ ਮੈਂ ਇਹਦਾ?
ਇਹਦੇ ਥੱਲੇ ਸੰਧੂ ਸਾਹਿਬ ਅੱਠ ਕਿਲੋ ਬੋਲਾ ਹੋਊਗਾ ਪੱਕਾ।
ਠੀਕ ਆ ਜੀ।
ਹਾਂਜੀ, ਦਸ ਨਹੀਂ ਕਹਿਣਾ, ਹੋਊਗਾ ਹੀ ਅੱਠ ਤੇ ਅੱਠ ਕਹਿਣਾ ਵਾ ਜਿਹੜਾ ਨਿਕਲੂਗਾ।
ਹਾਂ,
ਤੇ ਸੂਈ ਨੂੰ ਅੱਜ ਇਹਨੂੰ ਚੌਥਾ ਦਿਨ ਹੋ ਗਿਆ ਵਾ, ਇਹਦੇ ਮਗਰ ਵੀ ਕੱਟਾ ਏ ਪਿਓਰ ਨੀਲੀ ਦਾ।
ਮਗਰ ਕਟਾ, ਇਹੋ ਬੱਚਾ ਆ ਗਿਆ ਇਹਦਾ।
ਹਾਂਜੀ, ਆਵੇ ਪਿਓਰ ਨੀਲੀ ਦਾ ਇਧਰ ਜੀ।
ਲਓ ਜੀ, ਅਗਲੇ ਪਾਸੇ ਆਹ ਕੱਟਾ ਜੇ ਮਗਰ ਮੇਲ ਕਾਫ ਆ।
ਹਾਂਜੀ
ਅੱਜ ਦੂਜਾ ਤੀਜਾ ਦਿਨ ਹੀ ਆ ਜੀ, ਚੌਥਾ ਦਿਨ।
ਹਾਂਜੀ, ਅੱਜ ਚੌਥਾ ਦਿਨ ਹੋ ਗਿਆ। ਹਾਂਜੀ,
ਲਓ ਜੀ, ਇਹ ਮਗਰ ਕੱਟਾ, ਠੀਕ ਆ ਜੀ, ਅੱਠ ਕਿਲੋ ਬੌਲੇ ਤੇ ਇਸ ਵਕਤ ਤੇ ਚੱਲਣ ਡਈ ਆ। ਸੂਆ ਤੀਜਾ ਹੈਗਾ ਹਨਾ?
ਤੀਜਾ ਮੰਨ ਲੈ ਕੋਈ ਚੌਥਾ ਮੰਨ ਲੈ ਸੰਧੂ ਸਾਹਿਬ, ਜਿੰਨਾ ਮਰਜੀ ਕੋਈ ਸਮਝ ਕੇ ਆਪਦੀ ਸਮਝ ਨਾ ਲਵੇ, ਕਿਉਂਕਿ ਆਪਾਂ ਐਵੇਂ ਜਿੱਦੀ ਚੱਲੀਏ ਦੂਜਾ ਵਾ ਤੀਜਾ ਵਾ, ਉਹ ਕੰਮ ਨਹੀਂ ਕਰਨਾ ਆਪਾਂ।
ਠੀਕ ਆ ਵੀਰ। ਹਾਂ, ਉਹ ਨਹੀਂ ਨਹੀਂ ਚਲੋ ਉਹ ਤਾਂ ਚਲੋ ਹਰੇਕ ਭਰਾ ਦੀ ਸਮਝ ਆ, ਕੋਈ ਤੀਜੇ 'ਚ ਮੰਨ ਕੇ ਸੌਦਾ ਕਰੇ, ਕੋਈ ਚੌਥਾ ਮੰਨ ਲਏ ਬੇਸ਼ੱਕ।
ਹਾਂਜੀ, ਬਾਕੀ ਵਜਨ ਲੋਡ ਸੰਧੂ ਸਾਹਿਬ ਪੂਰਾ।
ਸੋ ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ ਆ, ਆਹ ਵਜਨ weight ਲੱਗਾ ਇਹਨੂੰ ਕਰਮਾਂ ਵਾਲੀ ਨੂੰ।
ਹਾਂਜੀ,
ਸੋ ਅੱਠ ਕਿਲੋ ਬੋਲੇ ਤੋਂ ਹੁਣ ਜਿਹੜੀ ਸਟਾਰਟਿੰਗ ਹੈ ਅੱਜ ਚੌਂ ਦਿਨਾਂ ਦੀ ਸੂਈ।
ਬਾਕੀ ਨਿਸ਼ਾਨੀਆਂ ਮਾਰਕਿੰਗ ਪ੍ਰੋਪਰ ਤੁਹਾਡੇ ਸਾਹਮਣੇ ਆ। ਆਹ ਸਟਰਕਚਰ ਜੇ, ਠੀਕ ਆ ਜੀ, ਬਿਲਕੁਲ ਪਤਲਾ ਪਿੰਡਾ, ਚੁਬਾਈ ਦੀ ਬਿਲਕੁਲ ਇੱਕ ਨੰਬਰ ਆ, ਕੋਈ ਉੱਨੀ ਕੀ ਗੱਲਬਾਤ ਹੋਈ ਤੇ ਪਹਿਲਾਂ ਵੀ ਜ਼ਿਕਰ ਕੀਤਾ।
ਫਿਰ ਸੰਧੂ ਸਾਹਿਬ ਚਵਾਈ ਆਪਣੀ ਬਿਲਕੁਲ ਛੇ ਵਜੇ ਦੀ ਆ।
ਠੀਕ ਹੈ ਜੀ,
ਚਲੋ ਅੱਗੇ ਵਪਾਰੀ ਭਰਾ ਆਪਾਂ ਨੂੰ ਜਾਣਦੇ, ਆਪਣੀ ਚਵਾਈ ਇਸ ਟਾਈਮ ਦੀ ਹੁੰਦੀ, ਆਪਾਂ ਕਦੀ ਪੰਜ ਵਜੇ ਚਾਰ ਵਜੇ ਪਸ਼ੂ ਨਹੀਂ ਚੋਇਆ ਤੇ ਨਾ ਆਪਾਂ ਨੂੰ ਕੋਈ ਲਾਂਭਾ ਹੀ ਆਇਆ ਦੁੱਧ ਦਾ, ਕਿਉਂਕਿ ਉਹ ਕੰਮ ਕਰਨਾ ਹੀ ਨਹੀਂ।
ਆ ਠੀਕ ਹੈ ਵੀਰੇ,
ਸੱਚ ਦੱਸੋ, ਕਿਸੇ ਨੂੰ ਗੇੜਾ ਪਵੇ ਉਹਦਾ ਫਾਇਦਾ ਨਹੀਂ ਕੋਈ।
ਬਸ ਵੀਰੇ ਬਸ ਬਸ। ਸੋ ਦੋਸਤੋ ਪਹਿਲਾਂ ਵੀ ਆਪਾਂ ਮਾਲ ਦੀਆਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਵੀਰ ਦੇ ਘਰੋਂ, ਰੂਟੀਨ ਦੇ ਵਿੱਚ ਹੀ ਚਲੋ ਕੰਮ ਕਰਦੇ ਆ ਕਾਫੀ ਲੰਬੇ ਸਮੇਂ ਤੋਂ, ਜਿਹੜਾ ਇਹਨਾਂ ਦਾ ਕਿੱਤਾ ਪ੍ਰੋਫੈਸ਼ਨ ਆ ਵਪਾਰ ਲੈਣ ਦਾ। ਤੇ ਇਹ ਨਹੀਂ ਹੋਊਗਾ ਵੀ ਮੇਰਾ ਵੀਰ ਕੋਈ ਦੂਰੋਂ ਨੇੜੇ ਆ ਜਾਏ ਤੇ ਗੇੜਾ ਪਵੇ, ਕੋਈ ਪਸ਼ੂ ਦਸ ਹਜ਼ਾਰ ਤਾਂ ਨਿਕਲੇ ਇੱਥੇ ਕੁਛ ਹੋਰ ਆਣ ਕੇ। ਸੋ ਲੇਵੇ ਹਵਾਨੇ ਦੀ ਸਾਫ ਸੁਥਰੀ ਆ, ਵਿਰਲ ਵੰਡ ਚੰਗੇ ਆ, ਬਾਕੀ ਸਪੇਸ ਗੈਪ ਤੁਹਾਡੇ ਸਾਹਮਣੇ ਆ।
ਹਾਂਜੀ
ਆਹ ਦੇਖੋ ਜੀ, ਠੀਕ ਆ। ਸੋ ਪੱਧਰੀ ਪੁੱਧਰੀ ਆ ਬੈਕ ਸਾਈਡ ਤੋਂ ਇੱਕ ਸਾਰ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਜੱਗੇ ਵੀਰ ਕੀ ਮੁੱਲ ਕੀ ਡਿਮਾਂਡ ਕਰਦੇ ਆ ਦੀ?
ਇਹਦਾ ਸੰਧੂ ਸਾਹਿਬ ਜੀ ਪਚਾਸੀ ਹਜ਼ਾਰ ਰੁਪਏ ਦੇ ਦਈਏ।
ਪਚਾਸੀ ਦੀ ਦੇ ਦਿਓ, ਠੀਕ ਆ।
ਹਾਂਜੀ।
ਵਿੱਚੋਂ ਕੋਈ ਹੈਗੀ ਗੁੰਜਾਇਸ਼ ਕਰਨੀ ਚਾਹੁੰਦੇ ਹੋ ਮਾਨਤਾਨ ਹੋਰ ਕਰ ਦਈਏ
ਦਸ ਮਨਜਿੰਦਰ ਸਿਆਂ
ਹੁਣ ਯਾਰ ਹੀ ਛੱਡਾਂਗੇ ਯਾਰ,
ਹੈਂ
ਹਜ਼ਾਰ ਹੀ ਛੱਡ ਦੇਣਾ, ਚਲੋ ਹਜ਼ਾਰ ਇੱਕ ਵਾਰ ਛੱਡ ਦਈਏ, ਬਿਆਸੀ ਦੀ ਦੇ ਦਾਂਗੇ।
ਛੱਡ ਦਾਂਗੇ ਯਾਰ।
ਬਿਆਸੀ ਦੀ।
ਹਾਂਜੀ।
ਲਓ ਵੀ ਹਾਂ ਨਾ ਜਿਹੜੀ ਆ ਬਿਆਸੀ ਹਜ਼ਾਰ ਦੀ ਫਾਈਨਲ ਮਿਲ ਜੂਗੀ।
ਮੈਨੂੰ ਤੇ ਆਂਦਾ ਸੀ ਉਹ ਤੈਨੂੰ ਜ਼ਿਆਦੇ ਵੀ ਛੱਡ ਕੇ ਤੇ ਭੱਜਿਆ ਨਹੀਂ ਬਹੁਤ ਆ ਕਿ ਆਪ ਹੀ ਛਾਲਾਂ ਮਾਰੀ ਜਾਂਦਾ ਯਾਰ।
ਹੈਂ ਲੈ ਅੱਜ ਤਾਂ ਵੱਧ ਚੜ ਕੇ ਛਾਲਾਂ ਮਾਰਨ ਦੇ ਜਗ੍ਹਾ ਵੀ ਆ
ਉਹ ਚੱਲ ਬਿਆਸੀ ਜਾਂਦੇ ਯਾਰ, ਜੇ ਕੋਈ ਜੋੜਾ ਹੀ ਲਵੇ ਨੀਲੀ ਦਾ ਉਹਨੂੰ ਦੀਵਾਲੀ ਆਫਰ ਹੋਰ ਦੇਵਾਂਗੇ ਨਾਲ।
ਹੋਰ ਨਾਲ।
ਹਾਂਜੀ, ਮਾਨਦਾਨ ਕਰਾਂਗੇ, ਪਰ ਜੋੜੇ 'ਚ ਕੋਈ ਲਾਮਾ ਨਾ ਆਊਗਾ, ਜੋ ਕਵਾਂਗੇ ਉਹ ਹੋਊਗਾ।
ਲਓ ਵੀ ਹੋਰ ਵਿੱਚੋਂ ਮਾਨਤਾਨ ਡਿਸਕਾਊਂਟ ਜੋੜੀ, ਠੀਕ ਹੈ ਠੀਕ ਹੈ ਭਰਾ।
ਹਾਂਜੀ
ਲਓ ਵੀ ਜੋੜੀ ਮੇਰਾ ਭਰਾ ਕੋਈ ਪਾਉਣੀ ਚਾਹੁੰਦਾ ਤਾਂ ਜਿੰਨਾ ਜਿੰਨਾ ਰੇਟ ਤੁਹਾਨੂੰ ਦੱਸਿਆ ਉਹਦੇ ਵਿੱਚੋਂ ਹੋਰ ਵੀ ਮਾਨਤਾਨ ਕੀਤਾ ਜਾਊਗਾ। ਸੋ ਇਹ ਦੋ ਮੱਝਾਂ ਦੇ ਮਗਰ ਕੱਟੇ ਆ, ਮੇਲ ਕਾਫ ਆ, ਬੱਚੇ ਤੁਹਾਨੂੰ ਦਿਖਾਈ ਜਾਂਦੇ ਆਪਾਂ ਨਾਲ ਦੀ ਨਾਲ ਹੀ। ਇਸ ਤੋਂ ਬਾਅਦ ਇੱਕ ਆਪਣੇ ਕੋਲ ਤੀਜੇ ਨੰਬਰ ਤੇ ਇਹ ਗ੍ਰੇਡਰ ਦੇ ਵਿੱਚ ਹੀ ਆ ਗਈ ਹੈ ਜੱਗੇ ਵੀਰ ਮੱਝ।
ਹਾਂਜੀ। ਇਹ ਮਿਕਸ ਜੀ ਆ, ਨਾ ਨੀਲੀ ਜਾ ਤੇ ਨਾ ਮੁਰਾ ਜਾ।
ਹਾਂ ਬਸ ਬਸ ਠੀਕ ਆ ਜੀ।
ਹਾਂਜੀ
ਅੱਗੋਂ ਮੋਹਰਾ ਦਾ ਭੁਲੇਖਾ ਪਾਉਂਦੀ ਆ, ਪਿੱਛੋਂ niliravi ਆ।
ਹਾਂਜੀ ਹਾਂਜੀ।
ਹੈ ਠੀਕ
ਇਹ ਵੀ ਚੀਜ਼ਾਂ ਲੱਭਣੀਆਂ ਔਖੀਆਂ ਹੁੰਦੀਆਂ ਵਾ ਤੇ ਕਿਤੇ ਮਿਲਦੀਆਂ ਵਾ।
ਨਹੀਂ ਆਹੋ ਯਾਰ ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਕੀ ਵੇਰਵਾ ਵੀਰ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਸੂਈ ਨੂੰ ਅੱਜ ਕੋਈ ਪੰਦਰਾਂ ਦਿਨ ਹੋ ਗਏ ਹੋਣਗੇ ਤਕਰੀਬਨ।
ਪੰਦਰਾਂ ਦਿਨ ਹੋ ਗਿਆ ਜੀ।
ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਆ।
ਆਹ ਬੱਚਾ ਮਗਰ ਕੱਟੀ ਆ। ਲਓ ਜੀ ਮਗਰ ਕੱਟੀ ਆ ਤੇ ਪੰਦਰਾਂ ਦਿਨਾਂ ਦੀ ਸੂਈ ਆ, ਬੱਚੇ ਤੋਂ ਤੁਸੀਂ ਆਈਡੀਆ ਲਾ ਲਿਆ ਜੇ। ਬਾਕੀ ਬਿਲਕੁਲ ਕੂਲਾ ਬੱਚਾ, ਪੰਦਰਾਂ ਕੁ ਦਿਨਾਂ ਦਾ ਬੱਚਾ ਵੈਸੇ ਸ਼ੋਅ ਹੋਈ ਜਾਣਾ ਸਾਰੇ ਭਰਾਵਾਂ ਨੂੰ। ਤੇ ਇਸ ਵਕਤ ਦੁੱਧ ਕਿੰਨਾ ਇਸ ਝੋਟੀ ਥੱਲੇ ਵੀਰ?
ਇਸ ਟਾਈਮ ਸੰਧੂ ਸਾਹਿਬ ਥੱਲੇ ਦੁੱਧ ਦੇ ਨੌ ਕਿਲੋ ਪੱਕਾ ਹੋਊਗਾ, ਜਿਹੜਾ ਆਪਾਂ ਚਵਾ ਦੇਣਾ ਵਾ।
ਨੌ ਕਿਲੋ। ਲਓ ਜੀ ਨੌ ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਹੁਣ ਜਿਹੜਾ ਪੱਕਾ ਵੀਰਾਂ ਦਾ ਵੀ ਜਿਹੜਾ ਕਿਸੇ ਵੀਰ ਨੇ ਤਸੱਲੀ ਕਰਨੀ ਭਾਂਡੇ 'ਚ ਪੈਣਾ, ਨੌ ਕਿਲੋ ਦੁੱਧ।
ਹਾਂਜੀ,
ਅਰਲੀਆਂ ਵਰਗੇ ਥਾਣਾ, ਵੰਡ ਵਿਰਲ ਚੰਗੀ ਆ, ਬਾਕੀ ਚੱਡੇ ਚੋਟੇ ਦੀ ਬਿਲਕੁਲ ਪੱਧਰ ਇੱਕ ਸਾਰਾ ਬੈਕ ਸਾਈਡ ਤੋਂ ਤੁਹਾਨੂੰ ਦਿਖਾਈਏ ਆਪਾਂ, ਮਿੱਠੀ ਮਿੱਠੀ ਥਾਣਾ।
ਬਿਲਕੁਲ ਬਿਲਕੁਲ ਵਧੀਆ। ਹਾਂਜੀ। ਤੇ ਬਾਕੀ ਇਹ ਸੰਧੂ ਸਾਹਿਬ ਜੇ ਅਗਲੇ ਚੋਈਆਂ ਹਣ ਤਿੰਨ ਵਜੇ ਚਾਰ ਵਜੇ ਤੇ ਆਪੇ ਫਸੀਆਂ ਹੁਣ, ਟਾਈਮ ਹੀ ਤੁਹਾਨੂੰ ਪਤਾ ਹੁਣ ਦੱਸੋ ਵੀ
ਹਾਂ ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਕੋਈ ਚਲੋ ਕਿਸੇ ਰਕਮ ਦਾ ਚਲੋ ਟਾਈਮ ਨਹੀਂ ਲੱਗਾਗਾ, ਪਰ ਚਲੋ ਦੁੱਧ ਓਰੀਜਨਲ ਜਿਹੜਾ ਅਸਲੀਅਤ ਦੱਸਣੀ ਚਾਹੀਦੀ ਆ, ਠੀਕ ਆ ਜੀ, ਕਿਉਂਕਿ ਮਾਰਨਿੰਗ ਚਲੋ ਭਾਵੇਂ ਸ਼ਾਮ ਨੂੰ ਚਲੋ ਟਾਈਮੋ ਟਾਈਮ ਚਵਾਈ ਕਰਕੇ ਵੀਡੀਓ ਬਣਾ ਦਿੰਦੇ ਆਪਾਂ, ਪਰ ਦੁੱਧ ਸਹੀ ਦੱਸਿਆ ਜਾਵੇ, ਠੀਕ ਆ ਜੀ, ਤਾਂ ਜੋ ਖਰੀਦਣ ਵਾਲੇ ਵੀਰ ਨੂੰ ਵੀ ਜਿਹੜਾ ਕੋਈ ਇੱਥੇ ਆਇਆ ਜਾਂ ਵਾਧਾ ਘਾਟਾ ਜਿਹੜਾ ਬਿਲਕੁਲ ਸਾਹਮਣਾ ਨਾ ਕਰਨਾ ਪਵੇ।
ਹਜੇ ਸਾਢੇ ਬਾਰਾਂ ਹੋਏ ਆ।
ਤੇ ਨੌ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ। ਬਾਕੀ ਝੋਟੀ ਬਿਲਕੁਲ ਸਿੰਗਲ ਹੱਡੀ ਦੀ ਆ, ਦੂਜੇ ਸੂਏ ਮੰਨ ਕੇ ਤੁਸੀਂ ਸੌਦਾ ਕਰ ਲਓ ਬੇਸ਼ੱਕ। ਇਧਰੋਂ ਫੇਸ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਮੂੰਹ ਮੱਥੇ ਦੀ ਆਹ ਕਰੋ ਚੈੱਕ।
ਲੈ ਜੀ। ਸੋ ਇਹ ਦੋਸਤੋ ਆਰਡਰ ਦੀ ਲੇਵੇ ਦੀ ਕੁਆਲਿਟੀ ਆ। ਸੋ ਚਵਾਈ ਸਾਰੇ ਪਸ਼ੂਆਂ ਦੀ ਚੰਗੀ ਹੈ ਕਿਸੇ ਦੇ ਵਿੱਚ, ਕਿਉਂਕਿ
ਬਿਲਕੁਲ ਚੋਣ ਨਿੱਗਰ ਬਿਲਕੁਲ ਸੰਧੂ ਸਾਹਿਬ।
ਹਾਂ
ਹਾਂਜੀ
ਆ ਮਾਰੋ ਨਿਗਾਹ। ਠੀਕ ਹੈ, ਓਕੇ।
ਹਾਂਜੀ। ਇੱਕ ਸੰਧੂ ਸਾਹਿਬ ਆਖੇ ਦੀ ਖਰਾਬ ਨਹੀਂ ਆ, ਕੋਈ ਸੱਜਣ ਸਮਝੇ ਨਾ, ਇਹ ਨਾ ਸਵੇਰੇ ਕੋਈ ਡੰਡਾ ਵੱਜ ਗਿਆ ਕਿ ਚਾਹੇ ਇਹਨੇ ਆਪ ਹੀ ਖਹਿ ਖੂ ਮਾਰ ਲਈ ਆ, ਉਹਦੇ ਕਰਕੇ ਥੋੜਾ ਅੱਖ ਮੀਟਦੀ ਆ, ਪਾਣੀ ਸੁੱਟਣ ਦਈ ਆ, ਕੋਈ ਅੱਖ ਖਰਾਬ ਨਹੀਂ ਇਹਦੀ।
ਹਾਂ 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 ਆ ਪਾਣੀ ਪਾਣੀ ਪੂਣੀ ਜਿਹਾ ਵਗਦਾ ਪਿਆ। ਹਾਂ ਠੀਕ ਆ, ਠੀਕ ਆ, ਬਿਲਕੁਲ ਠੀਕ ਆ।
ਹਾਂਜੀ
ਚਲੋ ਉਹ ਤਾਂ ਮਾੜਾ ਮੋਟਾ ਜੋ
ਹਾਂਜੀ ਹਾਂਜੀ। ਨਹੀਂ ਚਲੋ ਕਈ ਸੱਜਣ ਕਹਿ ਦਿੰਦੇ ਵੀਡੀਓ ਵੇਖ ਕੇ ਵੀ ਅੱਖ ਇਦਾਂ ਵਾ।
ਠੀਕ ਆ। ਤੇ ਇਹਦਾ ਜੱਗੇ ਵੀਰ ਕੀ ਮੁੱਲ ਕੀ ਡਿਮਾਂਡ ਰਹੂਗਾ?
ਇਹ ਸੰਧੂ ਸਾਹਿਬ ਜੀ ਪਚਾਨਵੇਂ ਹਜ਼ਾਰ ਦੀ ਦੇ ਦਈਏ ਪੂਰੇ ਦੀ।
ਪਚਾਨਵੇਂ ਦੀ।
ਹਾਂਜੀ।
ਕੋਈ ਲੈਸ ਲੂਸ ਕਰਕੇ ਗੱਲ ਕਰ ਦਈਏ।
ਲੈ ਫਿਰ ਮਨਜਿੰਦਰ ਦਸ ਛੋਟ ਯਾਰ, ਛੋਟਾ ਮਨਜਿੰਦਰ ਤੇ ਰੱਖੀਆਂ ਆਪਾਂ
ਮਨਿੰਦਰ ਕੋਈ ਇਹ ਨਹੀਂ ਪੱਕਾ ਵੀ ਕੋਈ ਪੰਜ ਸੌ ਹਜ਼ਾਰ ਹੀ ਬੰਨਿਆ ਤੈਨੂੰ, ਤੂੰ ਖੁੱਲੀ ਛੋਟ ਕਰ ਸਕਦਾ ਹੈ।
ਮੈਂ ਤਾਂ ਫਿਰ ਕੁਛ ਕਰਾਂ
ਹੈਂ
ਕਰਦੇ ਯਾਰ ਜਿੰਨੀ ਕਰਨੀ ਹੈ।
ਪੰਜ ਹੀ ਡਾਲ ਦੇ ਵੇਖ ਲਿਓ।
ਪੰਜ ਪੰਜ ਹੀ ਢਾ ਦੇ
ਇਹ ਨੱਬੇ ਦੀ ਫਿਕਸ ਦੇਣੀ ਆ ਮੈਂ ਹੁਣ, ਐ ਵੀਰ ਵੀ ਪਰੇਸ਼ਾਨ ਨਾ ਕਰੇ, ਨੱਬੇ ਹੀ ਫਿਰ ਦੇਣੀ ਆ ਇਹ।
ਨੱਬੇ ਦੀ। ਤੇ ਜੱਗੇ ਭਾਈ ਫਿਰ ਤੇਰੇ ਹਿੱਸੇ ਕੋਈ ਛੋਟ ਆਈ ਹੈ ਤਾਂ ਫਿਰ ਕਰਦੀ।
ਉਹ ਜਗ੍ਹਾ
ਤੇ ਪੰਜ ਸੌ ਰੁਪਿਆ ਕਰ ਦਿੰਦੇ ਫਿਰ, ਹੋਰ ਕੀ ਆ।
ਲਓ ਵੀ ਲਓ ਵੀ ਪੰਜ ਸੌ ਹੋਰ ਹੋ ਜਾਊਗਾ ਮਾਨਤਨ ਵਿੱਚੋਂ, ਠੀਕ ਆ ਜੀ।
ਹਾਂਜੀ।
ਸੋ ਇਹ ਝੋਟੀ ਦੀ ਡਿਟੇਲ ਆ, ਨੌ ਕਿਲੋ ਤੇ ਇਸ ਵਕਤ ਚੱਲਣ ਡਈ ਆ, ਮਗਰ ਇਹਦੇ ਕੱਟੀ ਫੀਮੇਲ ਕਾਫ। ਅੱਗੇ ਚੌਥੇ ਨੰਬਰ ਤੇ ਆਪਾਂ ਇੱਧਰ ਤੁਹਾਨੂੰ ਇੱਕ ਵੇਰਵਾ ਪਾ ਦਿੰਦੇ ਆ, ਇੱਧਰਲੇ ਪਾਸੇ ਮੱਝ ਦਿਖਾਈਏ। ਇਹਦਾ ਸੂਆ ਵੀਰ ਕਿੰਨਵਾ?
ਇਹਦਾ ਸੂਆ ਜੀ ਕੋਈ ਤੀਜਾ ਮੰਨ ਲੈ, ਚੌਥਾ ਮੰਨ ਲੈ ਵੀ।
ਠੀਕ ਆ,
ਹਾਂਜੀ। ਇਹਦੇ ਪਿੱਛੇ ਵੀ ਕੱਟੀ ਆ।
ਮਗਰ ਕੱਟੀ ਆ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਵੀ ਕੋਈ ਤਕਰੀਬਨ ਵੀਹ ਦਿਨ ਮੰਨ ਕੇ ਚੱਲੋ।
ਲਓ ਜੀ ਵੀਹ ਕੁ ਦਿਨ ਦਾ ਆਈਡੀਆ ਲਾ ਲਿਆ ਜੇ।
ਹਾਂਜੀ।
ਇਹ ਮਗਰ ਕੱਟੀ ਆ ਫੀਮੇਲ ਕਾਫ ਆ, ਵੈਸੇ ਬੈਠੀ ਆ।
ਕੱਟੀ ਬਿਲਕੁਲ ਕਾਇਮ ਆ, ਵੈਸੇ ਬੈਠੀ ਆ, ਕੋਈ ਚੱਕਰ ਨਹੀਂ। ਹਾਂਜੀ
ਆਹ ਵੇਖੋ ਜੀ, ਇਹ ਮਗਰ ਕੱਟੀ ਆ, ਵੀਹਾਂ ਦਿਨਾਂ ਦਾ ਸੂਆ, ਕੋਈ ਤੀਜਾ ਮੰਨ ਕੇ ਸੌਦਾ ਕਰ ਲੇ। ਬਾਕੀ ਮੇਰਾ ਵੀਰ ਆਪੋ ਆਪਣੀ ਸਮਝ ਆ ਤੁਹਾਡੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਦੱਸਿਆ ਵੀਰ?
ਦੁੱਧ ਸੰਧੂ ਸਾਹਿਬ ਇਹ ਥੱਲੇ ਵੀ ਨੌ ਦਸ ਦੇ ਵਿੱਚ ਹੋਊਗਾ, ਨੌ ਹੋ ਜੇ ਦਸ ਹੋ ਜੇ ਪੱਕਾ।
ਹੂੰ ਹੂੰ
ਹਾਂਜੀ। ਜਿਹੜਾ ਚੋ ਲੈਣਾ ਵਾ ਤੇ ਚੋਣ ਚਾਣ ਬਹੁਤ ਨਿੱਗਰ ਆ, ਚੰਗੀ ਆ।
ਹੂੰ ਲਓ ਜੀ ਨੌ ਤੋਂ ਦਸ ਦੇ ਦਰਮਿਆਨ ਹੀ ਆ ਦੁੱਧ ਹਨਾ।
ਹਾਂਜੀ। ਬਾਕੀ ਸਾਂਭੀ ਨਹੀਂ ਕਿਸੇ ਨੇ, ਢਾਂਚਾ ਦੇਖੋ ਕਿੱਡਾ ਵੱਡਾ ਵਾ, ਪੂਰੀ ਵੱਡੀ ਮੈਂ ਆ, ਸਿਰਫ ਕੀ ਆ ਥੋੜੀ ਜਿਹੀ ਸਾਂਭ ਤੋਂ ਗਈ ਆ।
ਨਾ ਵੀ ਸਾਂਭ ਤੋਂ ਗਈ ਆ, ਵੀ ਜਿੱਡਾ ਕੱਦ ਬੋਤਾ ਕਰਮ ਵਾਲੀ ਓਡੀ ਸਾਂਭੀ ਨਹੀਂ ਗਈ।
ਹਾਂਜੀ। ਐਡੀ ਸਾਂਭੀ ਨਹੀਂ, ਸਾਂਭੀ ਨਹੀਂ ਤੇ ਫਿਰ ਇਹਦਾ ਡੇਢ ਮੰਗਣਾ ਸੀ।
ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਹਾਈਟ ਕੱਦ ਲੈਂਥ ਪੂਰੀ ਐ ਇਸ ਮੈਂ ਦੀ, ਠੀਕ ਆ। ਤੇ ਨੌ ਤੋਂ ਦਸ ਦੇ ਦਰਮਿਆਨ ਇਸ ਵਕਤ ਇਹਦੇ ਥੱਲੇ ਦੁੱਧ, ਠੀਕ ਆ।
ਮਨਜਿੰਦਰ ਇੱਥੇ ਰੋਕੀ ਇੱਕ ਮਿੰਟ, ਆ ਲੈ। ਸੋ ਬਾਕੀ ਦੋਸਤੋ ਚਵਾਈ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਬਾਰਾਂ ਕੁ ਵਜੇ ਦਾ ਜਿਹੜਾ ਹੁਣ ਸਮਾਂ ਮਾਰਨਿੰਗ ਚਵਾਈ ਦਾ ਟਾਈਮ ਤੁਹਾਨੂੰ ਨੋਟ ਕਰਾ ਦਿੱਤਾ। ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵਾਲ ਪਸ਼ੂ ਜਾਣਗੇ, ਤਕਰੀਬਨ ਜਿਹੜੇ ਲੇਵੇ ਹਵਾਨੇ ਦੁੱਧ ਨਾਲ ਭਰਨੇ ਸ਼ੁਰੂ ਕਰ ਦੇਣੇ ਆ, ਉਵੇਂ ਉਵੇਂ ਜਿਹੜੀ ਦੱਖ ਜਿਹੜੀ ਆ ਹੋਰ ਬਣ ਜਾਊਗੀ, ਠੀਕ ਆ ਜੀ।
ਹਾਂਜੀ ਹਾਂਜੀ,
ਹੁਣ ਜਿਹੜਾ ਟਾਈਮ ਤੁਸੀਂ ਨੋਟ ਕਰ ਲਿਓ ਜੇ ਮੇਰੇ ਵੀਰ, ਬਾਕੀ ਜਿੰਨਾ ਜਿੰਨਾ ਦੁੱਧ ਦੱਸਿਆ ਜਾਂਦਾ ਬਿਲਕੁਲ ਟਾਈਮ ਆਪਣਾ ਕੱਢ ਕੇ ਤੁਸੀਂ ਇੱਥੇ ਆਉਣਾ, ਦੋ ਟਾਈਮ ਚੋਵੋ।
ਦੋ ਡੰਗ ਚਵਾਈ ਕਰੋ, ਤਿੰਨ ਕਰਨ, ਆਪਾਂ ਨੂੰ ਕੋਈ ਚੱਕਰ ਨਹੀਂ ਆ।
ਹਾਂ
ਹਾਂਜੀ, ਕਿਉਂਕਿ ਆਪਾਂ ਵੀ ਚੋਣਾ ਚੋਣਾ ਮਾਲ ਡੇਲੀ।
ਬਸ ਜੀ ਬਸ।
ਹਾਂਜੀ
ਸੋ ਨੌ ਤੋਂ ਦਸ ਦੇ ਦਰਮਿਆਨ ਇਹਦੇ ਥੱਲੇ ਇਸ ਵਕਤ ਦੁੱਧ, ਵੀਹਾਂ ਦਿਨਾਂ ਦੀ ਸੂਈ ਆ, ਮਗਰ ਬੱਚਾ ਤੁਹਾਨੂੰ ਦਿਖਾਈ ਦਿੱਤਾ, ਇਹ ਕੱਟੀ ਆ ਮਗਰ।
ਹਾਂਜੀ,
ਲਓ ਜੀ, ਇਹ ਬੱਲਾ ਮੱਥਾ ਕੱਟੀ ਮਗਰ ਜੇ। ਚੌਥੇ ਨੰਬਰ ਤੇ ਤੁਹਾਨੂੰ ਆਪਾਂ ਇਹ ਮੱਝ ਦਿਖਾ ਰਹੇ ਆ। ਤੇ ਇਹ ਵੀਰ ਜੱਗੇ ਕੀ ਮੁੱਲ ਕੀ ਡਿਮਾਂਡ ਕਰਦੀ?
ਇਹ ਵੀ ਸੰਧੂ ਸਾਹਿਬ ਜੀ ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਹਜ਼ਾਰ ਦੀ
ਹਾਂਜੀ, ਇੱਕੋ ਹੀ ਮੁੱਲ ਕਰ ਦਈਏ ਦੋਵਾਂ ਦਾ ਤੇ
ਮਾਲ ਦੇ ਦਈਏ ਜਾਇਜ਼ ਕਰਕੇ, ਹੋਰ ਮਾਰ ਦਈਏ ਛਾਲ। ਮਨਜਿੰਦਰ
ਦੋ ਹੋਰ ਘੱਟ ਲਾ ਲਓ।
ਉਹ ਮੇਰੇ ਵੱਲ ਵੇਖੇ, ਮੈਂ ਉਹਦੇ ਵੱਲ ਵੇਖਾਂ, ਗੱਲ ਇਹ ਹੋ ਗਈ।
ਕਿੰਨੇ ਆ ਕੇ ਜਗੀਰ
ਪਚਾਸੀ ਆਖਿਆ ਮੈਂ, ਦੋ ਹੋਰ ਘਟਾ ਦਿੰਨੇ ਆ,
ਯਾਰ ਹੋਰ ਜਾਂਦੇ ਤਿਰਾਸੀ ਦੀ ਜਾਂਦੇ ਆ ਕੋਈ ਦੁੱਧ
ਤਿਰਾਸੀ ਦੀ। ਸੰਧੂ ਸਾਹਿਬ ਅੱਸੀ ਦੀ ਜਾਣ ਦੋ, ਅੱਸੀ ਦੀ ਕਰਦੇ ਯਾਰ ਪੂਰੇ ਦੀ,
ਪੂਰੇ ਅੱਸੀਆਂ ਦੀ।
ਐਨ ਕੀ ਮਰਜ਼ੀਆਂ ਕੀਤੀਆਂ ਤੇ ਆਪਦੀਆਂ
ਅੱਸੀ ਦੀ ਦੇਣੀ ਮੈਂ ਪੂਰੇ ਦੀ ਯਾਰ ਕੀ।
ਆ ਨਹੀਂ ਕੋਈ ਗੱਲ ਨਹੀਂ।
ਕੁਦਰ ਕੁਦਰ ਦੀ ਕਰਦਾ ਹੁੰਦਾ ਉਹ।
ਮੈਂ ਨਾ ਅੱਸੀ ਦੀ ਜਾਊਗਾ ਰੀ ਕਰਮਾਲੀ, ਔਰ ਕੱਦ ਵੇਖ ਮੈਂ ਦਾ ਐਡੀ, ਮੈਂ ਅੱਸੀ ਦੀ ਕਿਸੇ ਨੇ ਵੀ ਨਹੀਂ ਦੇਣੀ।
ਆ ਲਓ ਵੀ ਅੱਸੀ ਹਜ਼ਾਰ ਦੀ। ਹਾਂ ਅੱਸੀ ਹਜ਼ਾਰ ਦੀ ਇਹ ਜਿਹੜੀ ਹਾਂ ਨਾ ਜਿਹੜੀ ਅੱਸੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਬਾਕੀ ਇਹ ਲੇਵੇ ਦੀ ਜੇ ਪੱਧਰੀ ਆ ਬੈਕ ਸਾਈਡ ਤੋਂ ਕਰਮ ਵਾਲੀ, ਕਿਸੇ ਰਕਮ ਦੀ ਕੋਈ ਬਾਈ ਛਾਈ ਵਾਲ ਛਾਲ ਹੋਇਆ ਤਾਂ ਆਪਾਂ ਪਹਿਲਾਂ ਦੱਸ ਦਿਆਂਗੇ, ਠੀਕ ਆ। ਤੇ ਅੱਸੀ ਹਜ਼ਾਰ ਦੀ ਫਾਈਨਲ ਇਹ ਤੁਹਾਨੂੰ ਮਿਲੂਗੀ।
ਹਾਂਜੀ
ਅੱਗੇ ਨੈਕਸਟ ਆਪਣੇ ਕੋਲ ਇੱਧਰ ਜੱਗੇ ਵੀਰ ਆ ਆ ਗਈ ਝੋਟੀ ਇੱਕ ਪੰਜਵੇਂ ਨੰਬਰ ਤੇ।
ਹਾਂਜੀ, ਇਹ ਝੋਟੀ ਸੰਧੂ ਸਾਹਿਬ ਪਹਿਲਣ ਸੂਈ ਆ।
ਓਕੇ ਵੀਰ,
ਹਾਂਜੀ, ਇਹ ਕੱਲ ਸਵੇਰ ਸੂਈ ਆ, ਜੇ ਪੁੜੇ ਪੜੇ ਨਹੀਂ ਚੁੱਕੇ ਇਹਨੇ ਤੇ ਸੰਧੂ ਸਾਹਿਬ ਬੱਚਾ ਨਹੀਂ ਲੈਣ ਦੀ ਝੋਟੀ।
ਆ ਠੀਕ ਆ। ਅੱਛਾ ਜੀ,
ਹਾਂਜੀ, ਜੋ ਚੀਜ਼ ਆਪਾਂ ਦੱਸ ਕੇ ਦੇਣੀ ਆ ਉਹ ਕੱਟਾ ਦੇ ਪਿੱਛੇ ਆ ਜਿਹੜਾ।
ਠੀਕ ਆ ਜੀ। ਲਓ ਵੀ ਪਹਿਲਣ ਝੋਟੀ ਕਰਕੇ ਥੋੜੀ ਬੱਚੇ ਤੋਂ ਔਲੀ ਆ, ਠੀਕ ਆ ਜੀ।
ਹਾਂਜੀ,
ਤੇ ਇਹ ਮਗਰ ਤੇ ਕੱਟਾ ਮੇਲ ਕਾਫ ਆ। ਤੇ ਫਿਰ ਜੱਗੇ ਵੀਰ ਬਾਕੀ ਇੱਕ ਦੋ ਟਾਈਮ ਤੁਸੀਂ ਬੋਲੇ ਤੇ ਵੈਸੇ ਚਵਾਈ ਕਰ ਹੀ ਲਈ ਹੋਣੀ ਹੈ।
ਆਪਾਂ ਸੰਧੂ ਸਾਹਿਬ ਚੋਣੇ ਆ, ਅਗਲੇ ਬੰਨੇ ਲੱਤਾਂ ਨੂੰ ਵੰਗਾ ਲਾਉਣਾ ਪੈਂਦਾ ਵਾ ਤੇ ਟੀਕਾ ਲਾ ਕੇ ਚੋਈਦੀ ਆ ਤੇ ਬੱਚੇ ਨੂੰ ਚੰਗਾ ਲੈਂਦੀ ਆ, ਚੱਟਦੀ ਵੀ ਆ, ਪਰ ਬੱਚੇ ਦੇ ਪਸਮ ਦੀ ਨਹੀਂ, ਥੋੜਾ ਖਰਾਬ ਕਰਦੀ ਮੈਨੂੰ ਤੋਂ।
ਹਾਂਜੀ ਠੀਕ ਆ ਜੀ। ਚਲੋ ਕੋਈ ਦੋ ਚਾਰ ਦਿਨ ਹੱਥ ਹੁੱਥ ਭੰਨਣੇ ਪੈਣਗੇ।
ਹਾਂਜੀ, ਕਿਉਂਕਿ ਆਪਾਂ ਦੱਸ ਕੇ ਦੇਣੀ ਹੈ, ਕੋਈ ਸੱਜਣ ਚਾਹਵਾਨ ਹੱਥ ਪਾਉਣ ਵਾਲਾ ਹੋਊਗਾ ਤੇ ਉਹੀ ਲਊਗਾ ਇਹਨੂੰ।
ਹਾਂ ਆ ਲਓ ਵੀ ਕੱਟੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ ਮੇਰੇ ਵੀਰ।
ਹਾਂਜੀ,
ਇਹ ਗੱਲਬਾਤ ਸੀ ਪਲੂਣ, ਪਹਿਲਾ ਸੂਆ ਝੋਟੀ ਸੂਈ ਆ, ਛੋਟਾ ਸਿੰਘ, ਮੂੰਹ ਮੱਥੇ ਦੀ ਬੜੀ ਵਧੀਆ, ਠੀਕ ਆ ਜੀ, ਛੋਟੀ ਫੇਸ ਕੁਆਲਿਟੀ ਆ।
ਕੱਢ ਦੋ ਬਾਹਰ। ਕੱਦ ਹਾਈਟ ਦੀ ਪੂਰੀ ਆ।
ਇੱਧਰ ਆਓ ਜੀ, ਆ ਕਰੋ ਚੈੱਕ। ਸੋ ਝੋਟੀ ਚੰਗੀ ਆ ਥੋੜਾ ਜਿਹਾ ਮੇਰੇ ਵੀਰ, ਕਿਉਂਕਿ ਬਹੁਤੀ ਵੱਡੀ ਗੱਲ ਨਹੀਂ ਕਿ ਜਿਹੜੇ ਮੇਰੇ ਭਰਾ ਕਾਰੀਗਰ ਆ ਉਹਨਾਂ ਨੂੰ ਵੀ ਚਲੋ ਕੋਈ ਬੜੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਆ ਜਾਊਗੀ ਦੋ ਚਾਰ ਕੁ ਦਿਨ ਸਿੱਧੀ ਸੁੱਧੀ ਹੋਣ ਦੇ ਵਿੱਚ ਲੱਗ ਹੀ ਜਾਂਦੇ, ਜਦੋਂ ਕਈ ਵਾਰ ਪਸ਼ੂ ਔਲ ਕਰ ਜੇ। ਪਹਿਲਣ ਝੋਟੀ ਉਹ ਵੀ ਖਾਸ ਤੌਰ ਤੇ ਲੇਵੇ ਭਾਂਡੇ ਦੀ ਕਰਮ ਵਾਲੀ ਸਾਫ ਸੁਥਰੀ ਆ, ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ। ਕੋਈ ਦੋ ਦੋ ਚਾਰ ਚਾਰ ਇੰਚ ਤੇ ਥਣ ਲੱਗਾ।
ਬਾਕੀ ਪਿੱਠ ਪੁੜੇ ਤੋਂ ਵੀ ਬਹੁਤ ਸੋਹਣੀ ਤੇ ਕੱਦ ਕਾਠ ਵਾਲੀ ਝੋਟੀ ਆ, ਕੋਈ ਛੋਟੀ ਜਾਂ ਸਮੱਧਰ ਮੀਡੀਅਮ ਨਹੀਂ ਗੀ।
ਹਾਂਜੀ, ਬਾਕੀ ਬੱਚੇ ਦਾ ਵੀ ਤੇ ਪੂਰਾ ਕਰਦੀ ਆ, ਇਹ ਨਹੀਂ ਵੀ ਬੱਚੇ ਦੇ ਮੰਨ ਲਓ ਵੀ ਲਾਗੇ ਨਹੀਂ ਲੱਗਣ ਦਿੰਦੀ ਉਹਨੂੰ, ਥੋੜਾ ਜਿਹਾ ਵੀ ਅਜੇ ਬੱਚੇ ਦੇ ਮਿਲਦੀ ਨਹੀਂ ਆ।
ਠੀਕ ਆ ਵੀਰ। ਆ ਠੀਕ ਆ ਜੀ, ਠੀਕ ਆ।
ਹਾਂਜੀ
ਸੋ ਇਹ ਦੋਸਤੋ ਡਿਟੇਲ ਆ, ਬਾਕੀ ਤਸੱਲੀ ਦੇ ਨਾਲ ਸੁਣ ਕੇ ਮੇਰਾ ਵੀਰ ਫਿਰ ਕਾਲ ਕਰ ਲਿਓ, ਠੀਕ ਆ।
ਤੇ ਹਾਂਜੀ, ਬਾਕੀ ਵੀ ਇਹੋ ਬੇਨਤੀ ਕਰਾਂਗੇ ਸੱਜਣ ਬੰਦੇ ਨੂੰ ਜਿੰਨੇ ਵੀ ਲੈਣੀ ਆ, ਮੁੜ ਕੇ ਨਾ ਤੋੜ ਭੰਨ ਕਰੇ ਵੀ ਨਹੀਂ ਯਾਰ ਇਹ ਮਿਲਦੀ ਨਹੀਂ ਕਰਦੀ ਨਹੀਂ।
ਹਾਂ
ਸੌਦਾ ਫੇਰ ਬੰਦਾ ਕਰੇ ਜੇ ਬੰਦੇ ਦੇ ਮਨ ਨੂੰ ਲੱਗਦੀ ਆ ਤੇ ਫੇਰ ਸੌਦਾ ਕਰੇ, ਕਿਉਂਕਿ ਮਿਲਦੀ ਨਹੀਂ ਆ।
ਹਾਂ
ਆਪਾਂ ਪਹਿਲਾਂ ਦੱਸਤਾ ਵਾ ਵੀ ਕਈ ਬੰਦੇ ਹੁੰਦੇ ਸੌਦਾ ਕਰਕੇ ਵੀਰ ਇਹਨੇ ਬਹਿਣ ਨਹੀਂ ਦਿੱਤਾ, ਇਹਨੇ ਮਿਲੀ ਨਹੀਂ ਆ, ਪੈਸੇ ਤੋੜੀਏ ਕਰੀਏ, ਉਹ ਕੰਮ ਆਪਾਂ ਨਹੀਂ ਕਰਨਾ।
ਹਾਂ ਹਾਂ ਬਿਲਕੁਲ। ਹੂੰ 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 ਹੂੰ।
ਹਾਂਜੀ, ਕਿਉਂਕਿ ਪਹਿਲਾਂ ਦੱਸਣ ਦਾ ਆਪਾਂ ਮਿਲਦੀ ਨਹੀਂ ਆ।
ਨਹੀਂ ਚੰਗੀ ਝੋਟੀ ਸ਼ਕੀਨ ਆ, ਚਲੋ ਕੋਈ ਬਹੁਤੀ ਵੱਡੀ ਸਮੱਸਿਆ ਵੀ ਨਹੀਂ ਹੁੰਦੀ ਗੀ, ਚਲੋ ਹੋ ਜੂਗੀ ਸਿੱਧੀ ਕੋਈ ਪੰਜਾਂ ਚੌਂ ਦਿਨਾਂ ਦੀ ਖਿੱਚ ਲਈ ਆ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇੱਥੇ ਆਮਦਾਰ ਹੁੰਦਾ ਰਹਿੰਦਾ, ਆਪਾਂ ਬੰਦੇ ਵੇਖੇ ਆ, ਮੈਂ ਲੈ ਕੇ ਫਿਰ ਦੋ ਚਾਰ ਹਜ਼ਾਰ ਤੋੜਦੇ ਆ, ਉਹ ਸੰਧੂ ਸਾਹਿਬ ਕੰਮ ਨਹੀਂ ਕਰਨਾ ਆਪਾਂ।
ਆਹ ਚੱਲ ਜੱਗੇ ਵੀਰ, ਆਪਾਂ ਪਹਿਲਾਂ ਹੀ ਮੁੱਲ ਉਹਨਾਂ ਕੇ ਕਰ ਦਈਏ ਵੀ ਜਿਹੜਾ ਵੀ ਲੈਣ ਦੇਣ ਵਾਲੀ ਕਸਰ ਕੁਸਰ ਕੋਈ ਇਹ ਮਤਲਬ ਦੋ ਚਾਰ ਪੰਜ ਸੌ ਦੀ ਰਹਿ ਜੇ।
ਮੁੱਲ ਦਾ ਸੰਧੂ ਸਾਹਿਬ ਨੂੰ ਪਤਾ ਹੀ ਇਹਨੇ ਤੋੜਨਾ, ਆਪਾਂ ਝੋਟੀ ਬੜੀ ਚੰਗੀ ਕਰਕੇ ਮਹਿੰਗੀ ਲਈ ਆਪ,
ਆ ਬਿਲਕੁਲ ਜੀ ਬਿਲਕੁਲ।
ਨੱਬੇ ਦੀ ਦੇ ਦਈਏ,
ਨੱਬੇ ਤੇ ਜਿਹਨੂੰ ਫੱਬੇ।
ਜਿਹਨੂੰ ਫੱਬੇ ਤੇ ਉਹੀ ਪੈਸੇ ਲਾ ਕੇ ਲੱਗੇ ਹੈ। ਦਸ ਮਨਜਿੰਦਰ ਸਿਆ
ਤਿੰਨ ਛੱਡ ਗਈ
ਤਿੰਨ
ਇਹ ਹੈਗੀ ਕੋਈ ਗੁੰਜਾਇਸ਼?
ਵੇਖ ਲਾ ਯਾਰ ਤੂੰ ਜਿੱਦਾਂ ਕਰਨਾ, ਪਰ ਕੀ ਅੱਜ ਆ ਜਾਂ ਪੈਸੇ ਘਟਦੇ ਆ, ਉਵੇਂ ਦਿਲ ਨੂੰ ਕੋ ਹੁੰਦਾ ਵੀ ਪੈਸੇ ਘਟਾਉਂਦਾ ਝੋਟੀ ਚੋਂ,
ਮੱਝ ਦੇ ਵੇਖ
ਆ ਨਹੀਂ ਚੰਗੀ ਝੋਟੀ ਕੱਟੀ ਚੰਗੀ ਆ।
ਗੱਲ ਉਹ ਹੋ ਜਾਂਦੀ ਆ।
ਚੱਲ ਆ ਮਾੜੀ ਮੋੜ ਜਿਹੜੀ
ਤੇ ਬਾਹਲਾ ਵੀ ਝੋਟੀ ਥੱਲੇ ਪੰਜ ਹੋ ਜੇ ਛੇ ਕਿਲੋ ਬਾਹਲਾ ਵੀ ਹੋਊਗਾ ਪੱਕਾ।
ਆ। ਠੀਕ ਆ ਵੀਰ, ਲਓ ਵੀ ਝੋਟੀ ਚੰਗੀ ਆ, ਠੀਕ ਆ ਜੀ।
ਹਾਂਜੀ,
ਬਾਕੀ ਜਿਹੜਾ ਕਾਰਨ ਆ ਤੁਹਾਨੂੰ ਦੱਸ ਹੀ ਦਿੱਤਾ ਸਾਰੇ ਭਰਾਵਾਂ ਨੂੰ ਥੋੜਾ ਜਿਹਾ
ਜਿਹੜੇ ਹਿਸਾਬ ਨਾਲ ਪੈਸੇ ਕਢਾਉਂਦੇ ਲੱਗਦਾ ਬਲੱਡ ਚੈੱਕ ਕਰਾਉਣਾ ਪੈਣਾ ਅੱਜ ਦਾ।
ਹੈ ਹੈ
ਮੈਂ ਕਿਹਾ ਜਿਹੜੇ ਹਿਸਾਬ ਨਾਲ ਪੈਸੇ ਕਢਾਉਂਦੇ ਲੱਗਦਾ ਬਲੱਡ ਚੈੱਕ ਕਰਾਉਣਾ ਪੈਣਾ ਇਹਦਾ।
ਤਾਂ ਤੇਰਾ ਭਲਾ ਜੇ।
ਨਹੀਂ ਕੋਈ ਨਹੀਂ, ਛਿਆਸੀ ਦੀ ਜੱਗੇ ਵੀਰ ਜਾਂਦੀ ਆ ਫਿਰ, ਜਾਂ ਹੋਰ ਵੀ ਹੈਗਾ ਕੋਈ ਵਿੱਚੋਂ ਗੁੰਜਾਇਸ਼
ਤਿਰਾਸੀ ਦੀ ਦੇ ਦਈਏ,
ਪੂਰੇ ਕਰਦੇ।
ਹੈ?
ਤਿਰਾਸੀ ਦੀ।
ਤਿਰਾਸੀ।
ਹਾਂਜੀ,
ਲਓ ਜੀ ਤਿਰਾਸੀ ਹਜ਼ਾਰ ਦੀ, ਠੀਕ ਆ ਜੀ, ਤਿਰਾਸੀ ਹਜ਼ਾਰ ਦੀ, ਤਿਰਾਸੀ ਹਜ਼ਾਰ ਦੀ ਇਹ ਜਿਹੜੀ ਫਾਈਨਲ ਝੋਟੀ ਮਿਲ ਜੂਗੀ। ਇਹ ਦੂਜਾ ਮਨਜਿੰਦਰਾਂ ਦਾ ਕਿੱਧਰ ਗੇਮ
ਵੇਖ ਲਾ
ਉਹ
ਚਲੀ ਗਈ ਆ?
ਭਰਾਵਾ,
ਮੈਂ ਛੱਡ ਲੱਗਾ ਯਾਰ, ਮੇਰੇ ਚੀਜ਼ ਨੇ ਮੈਨੂੰ ਵੀ ਕਹੋ ਦਾ ਬਿਆਸੀ ਦੀ ਕਰਦੇ ਗੁਰੂਆ, ਕੋਈ ਨਹੀਂ ਹੁੰਦਾ ਇਹਦਾ।
ਚੱਲ ਕਰਦੇ ਜਾਂਦੇ ਹਰ ਯਾਰ,
ਲਓ ਜੀ ਬਿਆਸੀ ਹਜ਼ਾਰ ਦੀ ਦੋਸਤੋ ਇਹ ਫਾਈਨਲ ਜਿਹੜੀ ਝੋਟੀ ਚਲੀ ਜਾਊਗੀ, ਠੀਕ।
ਪਰ ਏਡੀਆਂ ਨੇ ਝੋਟੀਆਂ ਨਹੀਂ ਦਿੰਦਾ ਕੋਈ।
ਹਾਂ ਨਹੀਂ ਕੱਟੀ ਚੰਗੀ ਆ, ਬਾਕੀ ਮੂੰਹ ਮੱਥੇ ਵਾਲੀ ਆ, ਸਿਰ ਮੂੰਹ ਮੱਥੇ ਦੀ ਬੜੀ ਚੰਗੀ ਆ, ਠੀਕ ਆ ਜੀ।
ਹਾਂਜੀ
ਸ਼ਕੀਨ ਵੀ ਆ ਕੱਟੀ, ਮੇਰਾ ਭਰਾ ਕੋਈ ਟਿਕਾਵੇ ਜਾ ਕੇ ਦੋ ਚਾਰ ਪੰਜ ਦਿਨ ਹੱਥ ਹੁੱਥ ਥੋੜਾ ਜਿਹਾ ਸਿੱਧੇ ਸੁੱਧੇ ਕਰਨੇ ਪੈਂਦੇ ਆ ਝੋਟੀਆਂ, ਕੋਈ ਏਡੀ ਗੱਲ ਨਹੀਂ ਹੁੰਦੀ, ਠੀਕ ਆ।
ਹਾਂਜੀ,
ਆਹ ਲਿਖੋ ਬਿਲਕੁਲ ਅਰਲੀਆਂ ਵਰਗੇ ਥਾਣਾ, ਸੋਹਣੀ ਵੰਡ ਸਪੇਸ। ਸੋ ਬਿਆਸੀ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ। ਇੱਕ ਮਾਲੀ ਇੱਕ ਕਟਾ ਦਿਖਾ ਦਿੰਦੇ ਆਪਾਂ, niliravi ਦਾ ਕਟਾ, ਠੀਕ ਆ ਜੀ। ਟੇਢੇ ਪਾਸੇ ਕੱਟ ਤੇ ਮਿਲਦਾ ਬੜਾ ਘੱਟ, ਚਾਹੇ ਮੱਝ ਆ ਚਾਹੇ ਕੱਟੀ ਆ ਚਾਹੇ ਝੋਟੀ ਆ। ਬਾਕੀ ਖੱਬੇ ਸੱਜੇ ਪਾਸੇ ਕੱਟ ਆ ਗਿਆ, ਠੀਕ ਆ ਜੀ।
ਇਧਰ ਬਾਹਰ ਹੀ ਕੱਢ ਲੈਣ,
ਲੈ ਵੀ ਮਨਜਿੰਦਰ ਥੋੜਾ ਖੁੱਲੀ ਥਾਂ ਤੇ ਗਾਂਹ ਹੀ ਕਰ ਦੇ ਫਿਰ।
ਉਧਰ ਬਾਹਰ ਹੀ ਕੱਢ ਇਹਨੂੰ ਖੜੇ ਜੀ।
ਆਹ ਆਹ ਦੇਖੋ। ਲਓ ਵੀ ਕਿਸੇ ਵੀਰ ਨੇ, ਠੀਕ ਆ ਜੀ, ਅੱਗੇ ਤਕਰੀਬਨ ਮਾਲ ਦੇ ਵਿੱਚ ਰੱਖਣਾ, ਨਾਰਮਲੀ ਹਰੇਕ ਵੀਰ ਨੂੰ ਹੁੰਦਾ ਵੀ ਜੇਕਰ ਆਪਣੇ ਕੋਲ ਮਾਲ niliravi ਦਾ ਤੇ ਕੋਈ ਕੱਟਾ ਜਾਂ ਮਾਲੀ ਆਪਾਂ ਨੂੰ ਮਿਲ ਜੇ ਮਾਲ 'ਚ ਰੱਖਣ ਵਾਸਤੇ ਖਾਸ ਤੌਰ ਤੇ, ਚਾਹੇ ਕਿਸੇ ਭਰਾ ਨੇ ਰੇਹੜੀ ਰੂੜੀ ਦੇ ਲਾਉਣਾ ਆਉਣ ਵਾਲੇ ਸਮੇਂ ਦੇ ਵਿੱਚ।
ਹੋ ਜਾਣਾ। ਤੇ ਸੰਧੂ ਸਾਹਿਬ ਆਪਾਂ ਰੇੜੇ ਵੀ ਦੋ ਵਾਰੀ ਕੱਢਿਆ ਏ।
ਤੇ ਠੀਕ ਆ ਭਰਾ,
ਹਾਂਜੀ, ਰੇੜੇ ਪਾ ਦਈਏ ਤੇ ਚੱਲਦਾ ਵਾ, ਵੀ ਇਹ ਨਹੀਂ ਵੀ ਬੰਦਾ ਕਹੇ ਮੈਂ ਉੱਤੇ ਬਹਿ ਕੇ ਜਾਣਾ, ਜੇ ਉਹ ਕੰਮ ਨਹੀਂ ਆ, ਗਾੜੀ ਫੜ ਕੇ ਤੁਰੇ ਜਾਓ ਤੁਰਦਾ ਏ।
ਠੀਕ ਆ। ਹਾਂ ਹਾਂ ਮਨਜਿੰਦਰ,
ਤੇਰੇ ਬੈਠਾ ਹੀ ਜਗ੍ਹਾ ਵੀਰ।
ਨਹੀਂ ਬੈਠੇ ਹੈਗੇ ਕਿਨੇ ਗਾੜੀਆਂ ਫੜਿਆ ਨਾ ਫੇਰ।
ਅੱਛਾ ਹਾਂ ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਇਹ ਫੇਸ ਕੁਆਲਿਟੀ ਹੈ ਤੇ ਖੀਰਾ ਕੱਟਾ, ਠੀਕ ਹੈ।
ਉਹ ਸਾਰੀ ਦੇ ਪਿਆ।
ਉਮਰ ਹੋਊਗੀ ਸਵਾ ਸਾਲ ਤੋਂ ਡੇਢ ਸਾਲ ਦੇ ਲੱਗ।
ਇਹ ਹੋ ਗਿਆ ਜੀ ਕੋਈ ਸੰਧੂ ਸਾਹਿਬ ਸੋਲਾਂ ਸਤਾਰਾਂ ਮਹੀਨੇ ਦਾ ਹੋ ਗਿਆ ਵਾ।
ਠੀਕ ਹੈ ਜੀ।
ਹਾਂਜੀ, ਇੱਥੇ ਹੈਗਾ।
ਲਓ ਜੀ, ਸੋਲਾਂ ਸਤਾਰਾਂ ਮੰਥ ਇਹਦੀ ਏਜ ਆ।
ਹਾਂਜੀ, ਤੇ ਬਾਕੀ ਇਹ ਆਪਣੇ ਆਪ ਦੇ ਘਰ ਦਾ ਕੱਟਾ ਵਾ। ਜੇ ਕੋਈ ਸੱਜਣ ਮਿੱਤਰ ਨੇ ਇਹਦੀ ਮਾਂ ਵੀ ਦੇਖਣੀ ਹੋਵੇ ਤੇ ਆਪਾਂ ਵੀ ਦਿਖਾ ਦਾਂਗੇ।
ਅੱਛਾ ਜੀ, ਹਾਂਜੀ,
ਇਸ ਟਾਈਮ ਚੌਦਾਂ ਪੰਦਰਾਂ ਕਿਲੋ ਦੁੱਧ ਥੱਲੇ ਹੈਗਾ ਵਾ।
ਉਹ ਹੈ ਨੀਲੀ ਰਾਵੀ ਦੀ ਉਹ ਵੀ?
ਨਹੀਂ, ਉਹ ਨੀਲੀ ਦੀ ਨਹੀਂ, ਉਹ ਮੋਹਰਾ ਚ ਆ। ਤੇ ਬਾਕੀ ਸੀਮਨ ਨੀਲੀ ਦਾ ਲੱਗਾ ਸੀ ਉਹਨੂੰ, ਮਾਂ ਇਹਦੀ ਮੋਹਰਾ ਚ ਆ।
ਮੋਹਰਾ ਦੇ ਵਿੱਚੋਂ। ਠੀਕ ਹੈ ਵੀਰ, ਠੀਕ ਆ। ਬਾਕੀ ਦੋਸਤੋ ਮਾਰਕਿੰਗ ਅੱਖਾਂ ਪ੍ਰੋਪਰ ਤੁਸੀਂ ਵੇਖੋਗੇ, ਬਿਲਕੁਲ ਬਿੱਲੀਆਂ ਅੱਖਾਂ ਨੇ ਤੇ ਕੱਟ ਬਿਲਕੁਲ ਆਉਂਦਾ ਹੈ ਬਿਲਕੁਲ।
ਸੰਧੂ ਸਾਹਿਬ ਜੀ ਤੀਹ ਹਜ਼ਾਰ ਰੁਪਈਆ ਦੇ ਦਈਏ।
ਦੇ ਦੋ
ਉਹ ਤਾਂ ਵੀਰ ਨੇ ਕੀ ਆਖਣਾ,
ਮਨਜਿੰਦਰ, ਐ ਨੂੰ ਲੈ ਕੇ ਆਈ।
ਯਾਰ ਹੱਸੀ ਜਾਂਦੇ ਗੁਰੂ ਜਿਹੜੇ ਕੱਟੇ ਆ।
ਉਹ ਨਹੀਂ ਨਹੀਂ,
ਮੈਂ ਤਾਂ ਪੰਜਾਹ ਮੰਗਣਾ, ਤੀਹ ਕਹਿ ਬੈਠਾ ਭੁਲੇਖੇ ਨਾ।
ਭੁਲੇਖੇ ਨਾਲ
ਤੇ ਹੋਰ
ਗਾੜੀ ਕਿਤੇ ਨਹੀਂ, ਗਾੜੀ ਕਿਤੇ ਮੱਝਾਂ ਪਾਉਂਦਾ ਉਹਦਾ ਕੀ ਦੇ ਦੋ ਤੇ ਕਿਆ ਦੀ ਗੱਲ ਕਰ
ਨਹੀਂ ਜੱਗੇ। ਆਹੋ ਵੇਖ ਲੈ ਹੈ, ਹਜੇ ਦੋ ਚਾਰ ਵਾਰੀ ਕਿਸੇ ਦੀ ਪੈਲੀ ਚ ਐ ਸੁੱਟਣਾ, ਇਹਨੇ ਲਾਂਭਾ ਲੈਣਾ, ਕਦੀ ਐ ਸੁੱਟਣਾ, ਤੇ ਉਹ ਹਿਸਾਬ ਨਾਲ ਆਪਾਂ ਜਾਇਜ਼ ਹੀ ਦਈਏ ਇਹਦੇ।
ਅਠਾਈ ਹਜ਼ਾਰ ਦਾ ਦੇ ਦਾਂਗੇ ਯਾਰ।
ਲਓ ਵੀ ਅਠਾਈ ਹਜ਼ਾਰ ਦਾ ਕੱਟਾ ਮਿਲ ਜੂਗਾ ਫਾਈਨਲ।
ਆਹੋ ਐਵੇਂ
ਲੈਣ ਦੇ ਨਾਲ ਹੀ ਗੱਲਬਾਤ ਵੀਰਾਂ ਦਾ ਵੀ ਕਰ ਦਿੱਤੀ ਹੈ ਵੀ ਅਠਾਈ ਹਜ਼ਾਰ ਦਾ ਕੱਟਾ। ਸੋ ਮਾਲੀ ਚੰਗਾ, ਠੀਕ ਆ ਜੀ। ਬਾਕੀ ਢਿੱਲੇ ਪਿੰਡੇ ਦਾ, ਕੋਈ ਕਸਮੇ ਟੈਟ ਪਿੰਡੇ ਦਾ ਨਹੀਂਗਾ, ਢਿੱਲੇ ਪਿੰਡੇ ਦੇ ਵਿੱਚ ਆ ਤੇ ਬਿਲਕੁਲ ਪਤਲੇ ਪਿੰਡਾ, ਠੀਕ ਆ ਜੀ।
ਮਾੜਾ ਮੋੜ ਕਰਦਾ, ਮਾੜਾ ਮੋੜ।
ਸੋ ਅੱਜ ਅਠਾਈ ਹਜ਼ਾਰ ਦਾ ਕੱਟਾ ਮਿਲ ਜੂਗਾ ਤੁਹਾਨੂੰ। ਤੇ ਹਾਂ ਠੀਕ ਹੈ, ਵੇਲਾ ਮਨਜਿੰਦਰ ਜੇ ਸਲਾਹ ਬਣਦੀ ਹੈ ਤੇ ਕਰਦੇ ਮਾਨਤਾਨ।
ਜਾਂ ਤੋਂ ਹਜ਼ਾਰ ਸਤਾਈ ਦਾ ਗੈਸ ਲੋ ਕਰ।
ਲਓ ਜੀ ਸਤਾਈ ਹਜ਼ਾਰ ਦਾ ਲੈ ਜਾਓ। ਆਪਾਂ ਤੇ ਇਹ ਵੀ ਜਿੰਨਾ ਵੀ ਜਾਇਜ਼ ਕਰਕੇ ਦਿੱਤਾ ਜਾਂਦਾ ਕਿਸੇ ਸੱਜਣ ਨੂੰ ਓਨਾ ਹੀ ਦੇ ਦਈਏ, ਹਨਾ। ਲਓ ਵੀ ਸਤਾਈ ਹਜ਼ਾਰ ਦਾ ਇਹ ਫਾਈਨਲ ਜਿਹੜਾ ਤੁਹਾਨੂੰ ਮਾਲੀ ਮਿਲ ਜੂਗਾ, ਇਹ ਕੱਟਾ ਮਿਲ ਜੂਗਾ। ਤੇ ਇਹ ਅੱਜ ਕਿਸਾਨ ਵੀਰੋ ਮਾਲ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਹੈ ਜੱਗੇ ਵੀਰ ਦੇ ਘਰੋਂ, ਟੋਟਲ ਪੰਜ ਮੱਝਾਂ ਝੋਟੀਆਂ ਸੀਗੀਆਂ ਤੇ ਨਾਲ ਇਹ ਮਾਲੀ ਤੁਹਾਨੂੰ ਦਿਖਾਤਾ। ਮਾਲ ਸਾਰਾ ਸੋਇਆ ਸਵਾਇਆ, ਠੀਕ ਆ ਜੀ। ਕੋਈ ਭਰਾ ਜਿੱਦਾਂ ਮਰਜ਼ੀ ਬੇਧੜਕ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰੋ। ਓਕੇ ਜੱਗੇ ਵੀਰ, ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਆਪਣਾ ਸੰਧੂ ਸਾਹਿਬ ਅਠਾਨਵੇਂ ਪੰਜ ਪੰਜਾਹ ਪੈਂਹਠ ਜ਼ੀਰੋ ਇਕਵੰਜਾ।
ਠੀਕ ਹੈ ਜੀ, ਓਕੇ ਭਾਜੀ, ਸਤਿ ਸ੍ਰੀ ਅਕਾਲ ਵੀਰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸੋ ਦੋਸਤੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਧੰਨਵਾਦ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।